Member of Parliament, Bathinda, former Union Cabinet Minister, Government of India, and patron of Nanhi Chhaan. A huge round of applause, I say. Round of applause for Dr. Ashok.
Ma'am, ਅੱਜ ਦਾ ਕੀ ਪ੍ਰੋਗਰਾਮ ਸੀਗਾ ਤੁਸੀਂ?
ਹਾਂਜੀ, ਅੱਜ ਪੰਜਾਬ ਚੈਪਟਰ ਦੇ IRIA ਦਾ ਜਿਹੜਾ ਪ੍ਰੋਗਰਾਮ ਡਾਕਟਰ ਅਮਨਦੀਪ ਜੀ ਤੇ ਸੋਨਾਲੀ ਜੀ ਨੇ ਕੀਤਾ ਹੈ, ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਰੇਡੀਓਲੋਜੀ ਇੱਕ ਬਹੁਤ ਹੀ ਅਹਿਮ ਹਿੱਸਾ ਹੁੰਦਾ ਹੈ ਸਿਹਤ ਸਹੂਲਤਾਂ ਦੇ ਵਿੱਚ। ਬਿਮਾਰੀਆਂ ਨੂੰ ਪਹਿਲੇ ਹੀ ਫੜ ਕੇ ਜਾਂ ਬਿਮਾਰੀਆਂ ਦਾ ਪਤਾ ਕਰਨਾ, ਤੇ ਖਾਸ ਤੌਰ ਤੇ ਜਿੱਥੇ ਜੈਂਡਰ ਬੱਚੇ ਦਾ ਹੁੰਦਾ, ਇਹਨੂੰ ਮਿਸਯੂਜ਼ ਵੀ ਹੁੰਦਾ ਹੈ। ਲੇਕਿਨ ਮੈਨੂੰ ਖੁਸ਼ੀ ਹੈ ਕਿ IRIA ਇਸ ਚੀਜ਼ 'ਚ ਨਹੀਂ ਬਲਕਿ ਔਰਤਾਂ ਦੀ ਸਸ਼ਕਤੀਕਰਨ ਵਾਸਤੇ ਜਿੱਥੇ ਰਕਸ਼ਾ ਤੇ ਸ਼ਕਤੀ ਵਰਗੀ ਕੰਮ ਕਰ ਰਹੇ ਨੇ, ਉਹ ਵੀ ਬਹੁਤ ਸ਼ਲਾਘਾਯੋਗ ਹੈਗਾ। ਤੇ ਇਹ ਜਿਹੜਾ ਬਹੁਤ ਹੀ ਪਪੂਲਰ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੈਪਟਰ ਇਹਨਾਂ ਦੀ ਮਿਹਨਤ ਕਰਕੇ ਬਹੁਤ ਵਧੀਆ ਪੂਰੇ ਦੇਸ਼ ਭਰ ਤੋਂ ਲੋਕੀ ਇਸ ਕਾਨਫਰੰਸ ਵਾਸਤੇ ਆਏ ਨੇ ਤੇ ਸਟੇਜ ਤੇ ਵੀ ਚੇਨਈ ਤੋਂ ਲੈ ਕੇ, ਅਹਿਮਦਾਬਾਦ ਤੋਂ ਲੈ ਕੇ ਸਾਰੇ ਦੇਸ਼ ਭਰ ਤੋਂ ਸਾਰੇ ਡਾਕਟਰ ਇੱਥੇ ਪੁੱਜੇ ਨੇ। ਤੇ ਮੈਂ ਪੂਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਰੇਡੀਓਲੋਜੀ ਵਿੱਚ ਪੰਜਾਬ ਇੱਕ ਪਾਇਨੀਅਰ ਬਣ ਕੇ ਉੱਭਰ ਰਿਹਾ ਹੈ। ਹੁਣ ਇਹਨਾਂ ਨੇ ਇੱਕ ਨਵੀਂ ਬੁੱਕ ਵੀ ਕੱਢੀ ਹੈਗੀ, ਜਿਹੜੀ ਮੰਥਲੀ ਹੈਗੀ ਜੀ?
ਨਹੀਂ, ਕੁਆਟਰਲੀ।
ਕੁਆਟਰਲੀ ਹੈਗੀ, ਜਿਹਦੇ ਨਾਲ ਬਹੁਤ ਸਾਰੀ ਇਨਫੋਰਮੇਸ਼ਨ ਵੀ ਮਿਲੂਗੀ ਤਾਂ ਸਾਰੇ ਦੇਸ਼ ਦੇ ਰੇਡੀਓਲੋਜਿਸਟ ਨੂੰ ਜੋੜਨ ਦਾ ਕੰਮ ਵੀ ਕਰੂਗੀ।
ਮੈਮ, ਜਿਵੇਂ
ਦੇਖੋ, ਮੈਨੂੰ ਕਹਿਣ ਦਾ ਜੀ ਤਾਂ ਨਹੀਂ ਕਰਦਾ, ਲੇਕਿਨ ਹਕੀਕਤ ਹੈ ਕਿ ਜਿਸ ਤਰ੍ਹਾਂ ਪੰਜਾਬ ਦੀ ਤਰੱਕੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਨੰਨੀ ਛਾਂ ਵੀ ਰੇਸ਼ੋ ਵੀ ਛੋਟੀ ਬੱਚਿਆਂ ਦੀ ਵਧੀ ਸੀ। ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ, ਭਾਵੇਂ ਬਿਜਲੀ ਸਰਪਲਸ ਹੋਏ, ਸੜਕਾਂ ਦੀ ਜਾਲ ਬਣੀ, ਏਅਰਪੋਰਟ, ਤੁਸੀਂ ਆਪਾਂ ਅੰਮ੍ਰਿਤਸਰ ਸ਼ਹਿਰ ਨੂੰ ਦੇਖ ਲਓ, ਜੇ ਦਰਬਾਰ ਸਾਹਿਬ ਦੀ ਸੁੰਦਰੀਕਰਨ ਹੈ, BRS ਜਿਹੜਾ ਸਾਰਾ ਬਣਿਆ। ਸੋ ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ ਹੋਈ, ਕਰਜ਼ਾ ਘਟਿਆ, ਆਮਦਨ ਵਧੀ, ਸਹੂਲਤਾਂ ਲੋਕਾਂ ਨੂੰ ਮਿਲੀਆਂ। ਇੱਕ ਸਰਕਾਰ ਸੀ ਜਿਹੜੀ ਲੋਕਾਂ ਦੇ ਵਿੱਚ ਰਹਿੰਦੀ ਸੀ, ਇੱਕ ਮੁੱਖ ਮੰਤਰੀ ਸਨ ਜਿਹੜਾ ਲੋਕਾਂ ਦੇ ਵਿੱਚ ਰਹਿੰਦੇ ਸੀ। ਜਦੋਂ ਤੋਂ 2017 ਚੋਂ ਝੂਠ ਮਾਰ ਕੇ ਕਾਂਗਰਸ ਤੇ ਆਮ ਆਦਮੀ ਨੇ ਗਲਤ ਗੰਦੇ ਝੂਠੇ ਇਲਜ਼ਾਮ ਲਾ ਕੇ ਸੱਤਾ ਹਾਸਿਲ ਕੀਤੀ ਹੈ, ਇਹਨਾਂ ਨੇ ਇਕੱਲੇ ਪੰਜਾਬ ਨੂੰ ਕਰਜ਼ਾਈ ਕੀਤਾ ਹੈ। 1 ਲੱਖ ਕਰੋੜ ਰੁਪਏ ਦਾ ਕਰਜ਼ਾ 5 ਸਾਲਾਂ 'ਚ ਕਾਂਗਰਸ ਚਾੜ੍ਹ ਗਈ ਤੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਇਹ ਭਗਵੰਤ ਮਾਨ ਦੀ ਆਮ ਆਦਮੀ ਚਾੜ੍ਹ ਗਈ ਹੈ। ਇਹਨਾਂ 2 ਲੱਖ ਕਰੋੜ ਤੋਂ ਇੱਕ ਚੀਜ਼ ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀ ਹੈ, ਕੋਈ ਥਰਮਲ ਪਲਾਂਟ ਲੱਗਿਆ ਹੈਗਾ, ਕੋਈ ਹਸਪਤਾਲ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਸਟੇਡੀਅਮ, ਕੋਈ ਪਿੰਡ 'ਚ ਜੇ ਕੋਈ ਕਮਰਾ ਵੀ ਬਣਿਆ ਹੋਏ। ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜੇ ਪੈਸਿਆਂ ਦੀ ਲੁੱਟ ਹੋਈ ਹੈ, ਪੰਜਾਬ ਨੂੰ ਕੰਗਾਲ ਕਰਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਵੇਚ ਛੱਡਿਆ।
ਪਰ ਮੈਮ, ਜਿਹੜੇ ਭਗਵੰਤ ਮਾਨ ਜੀ ਡਾਕਟਰਾਂ ਨੇ ਉਹਨਾਂ ਨੂੰ ਰੋਗੀ ਵੀ ਦੱਸਤਾ ਕਿ ਰੋਗੀ ਹੈ ਕਾਫੀ ਵੱਡੇ ਉਹ, ਤੇ ਪਰ ਉਹ ਆਮ ਆਦਮੀ ਕਲੀਨਿਕ 'ਚ ਜਾਣ ਦੀ ਬਜਾਏ ਜਾਂ ਸਰਕਾਰੀ ਹਸਪਤਾਲਾਂ 'ਚ ਜਾਣ ਦੀ ਬਜਾਏ ਇਸ ਵੇਲੇ ਫੋਰਟੀ 'ਚ ਨੇ।
ਹੁਣ ਮੈਂ ਤਾਂ ਦਿੱਲੀਓਂ ਆਈ ਹਾਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਹੈ ਕਿ ਜਦ ਜਹਾਜ਼ 'ਚ ਗਿਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ, ਕਿਉਂਕਿ ਕੱਟੜ ਇਮਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਕੱਟ ਕੇ ਆਏ ਨੇ, ਕਿਉਂਕਿ ਇੰਨਾ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ, ਜਿਹਦੇ ਕਰਕੇ ਉਹਨਾਂ ਦੇ OSD ਕੱਢੇ ਗਏ ਨੇ, ਕਈ ਮੰਤਰੀ ਕੱਢੇ ਗਏ ਨੇ, ਉਹਦਾ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ, ਜਿਹਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ। ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ, ਹੁਣ ਇਲਾਜ ਵਾਸਤੇ, ਸਰਕਾਰੀ ਇਲਾਜ ਵਾਸਤੇ ਜਾਣਗੇ। ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ। ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ, ਕਦੇ ਕਾਂਗਰਸ ਝੂਠੀ ਸਹੁੰ ਖਾ ਲੇ ਗੁਟਕਾ ਸਾਹਿਬ ਦੀ ਤਾਂ ਸੱਤਾ ਵਿੱਚ ਆ ਜਾਏ, ਕਦੇ ਝੂਠੀ ਗਾਰੰਟੀਆਂ ਦੇ ਦੇਣ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂ ਮੰਤਰ ਹੋ ਕੇ ਉੜ ਜਾਣ। ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ। ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ। ਜਿਵੇਂ ਹਾਈ ਕੋਰਟ ਨੇ ਕਿਹਾ ਹੈ, ਆਯੁਸ਼ਮਾਨ ਦੀ ਸਹੂਲਤਾਂ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ, ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ, ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ। ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ, ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਆ ਗਈ, ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ, ਪੈਨਸ਼ਨ ਸ਼ਗਨ ਬੰਦ ਕਰ ਦਿੱਤੀ ਗਈ ਹੈ, ਜੋ ਹਸਪਤਾਲਾਂ ਨੂੰ ਡਿਊ ਹੈ, ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤਹਿਸ ਨਹਿਸ ਕਰਕੇ ਨਸ਼ਿਆਂ ਦੇ ਦਰਿਆ ਚਲਾਤੇ ਨੇ, ਇਹ ਸਿਸਟਮਸ ਠੀਕ ਕਰਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜ ਕੇ ਜਿਨ੍ਹਾਂ ਨੇ ਇਹ ਸਿਸਟਮ ਖਰਾਬ ਕੀਤਾ।
ਮੈਮ, ਪੰਚਾਇਤੀ ਇਲੈਕਸ਼ਨ ਆ ਗਏ ਮੈਮ।
Ma'am, I just want one photograph.
ਹਾਂਜੀ, ਸ਼ੋਰ, ਪਲੀਜ਼।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। Good evening to all of you. ਅੱਜ ਦਾ ਸਾਡੀ ਹੈਗੀ ਸੀ ਡਾਕਟਰ ਆਰ.ਕੇ. ਗੁਲਾਟੀਆ ਕਾਨਫਰੰਸ 2024। ਇਹ ਆਰ.ਕੇ. ਗੁਲਾਟੀਆ ਕਾਨਫਰੰਸ ਸੀਐਮਈ 2024, ਇਹ ਪੰਜਾਬ ਸਟੇਟ ਚੈਪਟਰ ਜਿਹੜਾ ਰੇਡੀਓਲੋਜੀ ਐਸੋਸੀਏਸ਼ਨ ਦਾ ਹੈ, ਉਹਨੂੰ ਇਸ ਸਾਲ ਅਲਾਟ ਹੋਈ ਸੀ। ਇਹ ਇੱਕ ਨੈਸ਼ਨਲ ਸੀਐਮਈ ਹੈ ਜਿਹੜੀ ਨੈਸ਼ਨਲ ਬਾਡੀ ਵੱਲੋਂ ਅਲਾਟ ਹੁੰਦੀ ਹੈ। ਤੋ ਇਹ ਸੀਐਮਈ ਦੇ ਵਿੱਚ ਇਹਦਾ ਥੀਮ ਸੀਗਾ fetal imaging, basic to advance. Fetal imaging ਮਤਲਬ ਜਿਹੜੀ ਪ੍ਰੈਗਨੈਂਸੀ ਹੈ, ਉਹਦਾ ਜਿਹੜਾ ਅਲਟਰਾਸਾਊਂਡ ਹੁੰਦਾ, ਪ੍ਰੈਗਨੈਂਸੀ ਦੇ ਅੰਦਰ ਜਿਹੜਾ ਬੱਚਾ ਪਲ ਰਿਹਾ, ਉਹਦਾ ਅਲਟਰਾਸਾਊਂਡ ਹੈ ਦੇਖਣ ਲਈ ਬੱਚੇ ਦੇ ਸਾਰੇ ਅੰਗ ਠੀਕ ਨੇ, ਬੱਚੇ ਦੀ ਸਿਹਤ ਠੀਕ ਹੈ, ਕਿੰਨੇ ਅਲਟਰਾਸਾਊਂਡ ਹੋਣੇ ਆ, ਕਿੰਨੇ ਨਹੀਂ ਹੋਣੇ, ਇਹ ਉਹਦੇ ਉੱਤੇ ਸਾਰੇ ਲੈਕਚਰਸ ਹੋਏ। ਇਹਦੇ ਵਿੱਚ ਸਾਡੀ ਫੈਕਲਟੀ ਆਲ ਓਵਰ ਇੰਡੀਆ, ਜਿਹੜੇ ਪੂਰੇ ਐਕਸਪਰਟਸ ਨੇ, ਜਿਨ੍ਹਾਂ ਦੇ ਫਾਈਨਲ ਡਿਸੀਜਨਸ ਨੇ, ਉਹ ਸਾਰੇ ਇੱਥੇ ਆਏ ਫਰੋਮ ਕੋਈ ਦਿੱਲੀ, ਕੋਈ ਚੇਨਈ, ਕੰਨਿਆ ਕੁਮਾਰੀ, ਡਾਕਟਰ ਰਾਮਾ ਮੂਰਤੀ, ਡਾਕਟਰ ਅਸ਼ੋਕ ਰਾਣਾ, ਵੱਡੇ ਵੱਡੇ ਨਾਮ। ਜਿਹੜੇ ਡੈਲੀਗੇਟਸ ਨੇ, ਫਸਟ ਟਾਈਮ ਰਿਕਾਰਡਸ ਬ੍ਰੇਕ ਹੋਏ ਆ, 500 ਤੋਂ ਵੱਧ ਡੈਲੀਗੇਟ ਸਾਡੇ ਕੋਲ ਆਏ ਆਲ ਓਵਰ ਇੰਡੀਆ, ਕਸ਼ਮੀਰ ਤੋਂ ਕੰਨਿਆ ਕੁਮਾਰੀ, Chennai, Gujarat, Orissa, ਤੁਸੀਂ ਪੌਂਡੀਚੇਰੀ, ਕੋਈ ਨਾਂ ਲਓ, ਇੱਥੇ ਸਾਰੇ 150 ਤੋਂ ਵੱਧ ਸਟੂਡੈਂਟਸ ਨੇ ਆਪਣੀ ਜਿਹੜੇ ਪੇਪਰਸ ਪ੍ਰੈਜ਼ੈਂਟ ਕੀਤੇ। ਸੋ ਇਹ ਜਿਹੜਾ ਪ੍ਰੋਗਰਾਮ ਪੰਜਾਬ ਆਈਆਰਆਈ ਨੇ ਕਰਾਇਆ, ਪੰਜਾਬ ਆਈਆਰਆਈ ਦੇ ਪ੍ਰਧਾਨ ਹੋਣ ਦੇ ਨਾਤੇ, ਪ੍ਰੈਜ਼ੀਡੈਂਟ ਹੋਣ ਦੇ ਨਾਤੇ ਡਾਕਟਰ ਅਮਨਦੀਪ ਸਿੰਘ, ਮੈਂ ਆਪਣੇ ਸੈਕਟਰੀ ਡਾਕਟਰ ਸੋਨਾਲੀ, ਆਪਣੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ। ਮੈਂ ਸਾਰੇ ਡੈਲੀਗੇਟਸ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਪੈਸ਼ਲ ਇਹ 2 ਦਿਨ ਦੀ ਕਾਨਫਰੰਸ ਜਿਹੜੀ ਆਪਣੀ ਰੈਡੀਸਨ ਚ ਹੋਈ 28 29 ਸਤੰਬਰ ਨੂੰ, ਸਾਡੇ ਕੋਲ ਆਏ। ਉਸ ਤੋਂ ਬਾਅਦ ਕਿਉਂਕਿ ਸਾਡੀ association is women oriented, imaging women oriented ਸੀ ਜੀ। ਸਾਡੇ ਸਪੈਸ਼ਲ ਚੀਫ ਗੈਸਟ ਜਿਹੜੇ ਪੇਟਰਨ ਨੰਨੀ ਛਾਂ ਦੇ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਜੀ ma'am, Member Parliament, former Union Cabinet Minister, Government of India, madam ਲਈ ਅਸੀਂ ਵੀ ਆਰ ਹੋਲ ਹਾਰਟਿਡਲੀ, ਦਿਲੋਂ ਉਹਨਾਂ ਦਾ ਲਈ ਧੰਨਵਾਦ ਹੈ। ਮੈਡਮ ਨੇ ਆਪਣਾ ਟਾਈਮ ਕੱਢਿਆ। ਤੁਸੀਂ ਸਾਰਿਆਂ ਨੇ ਦੇਖਿਆ, ਮੈਡਮ ਸਾਡੇ ਇਸ ਫੰਕਸ਼ਨ 'ਚ ਐਜ਼ ਅ ਚੀਫ ਗੈਸਟ ਆਏ। ਮੈਡਮ ਨੇ ਆਪਣੇ ਵਿਚਾਰ ਦੱਸੇ regarding the female child, empowerment of the women. Madam ਦਾ ਜਿਹੜਾ ਨੰਨੀ ਛਾਂ ਪ੍ਰੋਗਰਾਮ ਹੈ, ਸਾਰਾ ਹਾਲ ਜਿਹੜਾ ਹੈ ਉਹਦੇ ਵਿੱਚ it was totally ਪੂਰਾ ਫੁੱਲੀ ਫੁੱਲੀ ਇੰਪ੍ਰੈਸਡ। ਮੈਂ ਉਹਨਾਂ ਦਾ, ਮੈਡਮ ਦਾ ਦਿਲੋਂ ਧੰਨਵਾਦ ਕਰਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਕਿ ਉਹ ਇੱਥੇ ਸਾਡੇ ਪ੍ਰੋਗਰਾਮ 'ਚ ਨਾਲ ਆਏ ਨੇ ਆਪਣੀ ਐਸੋਸੀਏਸ਼ਨ ਦਾ। ਇਹਦੇ ਵਿੱਚ ਆਪਾਂ ਇੱਕ ਆਪਣੀ ਪੰਜਾਬ ਰੇਡੀਓਲੋਜੀਕਲ ਕ੍ਰੋਨਿਕਲ ਵੀ ਰਿਲੀਜ਼ ਕੀਤਾ, that is newsletter ਜਿਹੜੀ will be released every what you say, every quarterly. ਉਹ 'ਚ ਅਚੀਵਮੈਂਟ ਪੰਜਾਬ ਦੇ ਰੇਡੀਓਲੋਜਿਸਟ ਦੀਆਂ ਕੁਝ ਵੀ ਨੇ, ਜਿਹੜੀ ਫਨ ਹੈ, ਫਰੋਲਿਕ ਹੈ, ਉਹ ਸਾਰਾ ਉਹ ਦੱਸਿਆ ਜਾਏਗਾ। ਅੱਜ ਉਹਦੀ ਪਹਿਲੀ ਕਾਪੀ ਵੀ ਅਸੀਂ ਇਨੌਗਰਲ ਇਸ਼ੂ ਉਹ ਵੀ ਅਸੀਂ ਨਾਲ ਰਿਲੀਜ਼ ਕੀਤਾ ਹੈਗਾ। ਇਹ ਹੁਣ 2 ਦਿਨ ਦੀ ਕਾਨਫਰੰਸ ਹੈ ਤੇ ਸਾਰੇ ਸਾਇੰਟੀਫਿਕ ਲੈਕਚਰ ਚੱਲ ਰਹੇ ਨੇ ਫੀਟਲ ਇਮੇਜਿੰਗ ਦੇ ਉੱਤੇ। ਅੱਜ ਤੁਸੀਂ ਦੇਖਿਆ, ਨਾਰਮਲੀ ਕਾਨਫਰੰਸ ਅੱਜਕੱਲ੍ਹ ਦੇਖਣ ਨੂੰ ਮਿਲਦਾ, ਸਟੂਡੈਂਟਸ ਪੜ੍ਹਨ ਆਉਂਦੇ, ਸਿਰਫ ਕਾਨਫਰੰਸ ਦੇ ਹਾਲ ਦੇ ਵਿੱਚ ਰਸ਼ ਘੱਟ ਹੁੰਦਾ, ਬਾਹਰ ਖਾਣ ਪੀਣ ਜ਼ਿਆਦਾ ਹੁੰਦਾ। 9 ਵਜੇ ਸਾਡਾ ਹਾਲ ਸ਼ੁਰੂ ਹੋਇਆ। More than 500 delegates are sitting in the hall until 6 p.m. at the evening. Entire hall is full. ਮੈਂ ਸਾਰੇ ਡੈਲੀਗੇਟਸ ਦਾ, ਫੈਕਲਟੀ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਾਰਿਆਂ ਨੇ ਇੱਥੇ ਸਾਡੀ ਸ਼ੋਭਾ ਵਧਾਈ ਹੈ ਅੰਮ੍ਰਿਤਸਰ ਸ਼ਹਿਰ ਚ ਆ ਕੇ। ਬਹੁਤ ਬਹੁਤ ਧੰਨਵਾਦ ਤੁਹਾਡੀ ਪ੍ਰੈਸ ਦਾ, ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਆਏ ਹੋ। ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਇੱਕ ਰਿਕੁਐਸਟ ਹੈ, ਇੱਕ ਵੂਮਨ ਐਮਪਾਵਰਮੈਂਟ, ਇੱਕ ਵੂਮਨ, ਤੁਸੀਂ ਸਾਰੇ ਇਹਨੂੰ ਪ੍ਰਮੋਟ ਕਰੋ, because we have to develop a nation ਜਿਸ 'ਚ ਜੈਂਡਰ ਇਕੁਐਲਿਟੀ ਹੈ, ਵੂਮਨ ਐਮਪਾਵਰਮੈਂਟ ਹੈ। Thank you so much. Thank you. Doctor Amandeep Singh, President, Punjab IRI.